ਸੰਗਰੂਰ ਤੋਂ MLA ਨਰਿੰਦਰ ਕੌਰ ਭਰਾਜ ਨੇ ਆਪਣੇ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਪੋਸਟ ਕੀਤੀ ਹੈ, ਜਿਸ ਵਿੱਚ ਉਹ ਆਪਣੇ ਪਿਤਾ ਨਾਲ ਖੇਤਾਂ 'ਚ ਕੰਮ ਕਰਵਾ ਰਹੀ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਵੇਂ ਨਰਿੰਦਰ ਕੌਰ ਭਰਾਜ ਕਹੀ ਚਲਾ ਕੇ ਵੱਟ ਬਣਾ ਰਹੀ ਹੈ। ਖੇਤਾਂ 'ਚ ਝੋਨਾ ਲਾਉਣ ਲਈ ਪਾਣੀ ਲਗਾਇਆ ਜਾ ਰਿਹਾ ਹੈ। ਨਾਲ ਹੀ ਉਹਨਾਂ ਨੇ ਲਿਖਿਆ ਹੈ, ਅੱਜ ਬੜੇ ਸਮੇਂ ਬਾਅਦ ਰੁਝੇਵਿਆਂ ਵਿੱਚੋਂ ਸਮਾਂ ਕੱਢਿਆ, ਕੁਝ ਵਕਤ ਆਪਣੇ ਪਿਤਾ ਜੀ ਨਾਲ ਆਪਣੇ ਖੇਤਾਂ ਵਿੱਚ ਬਿਤਾਇਆ। ਆਪਣੇ ਨਗਰ ਅਤੇ ਖੇਤਾਂ ਵਿੱਚ ਜਾ ਕੇ ਜੋ ਸਕੂਨ ਮਿਲਦਾ ਹੈ, ਉਹ ਹੋਰ ਕਿਤੇ ਵੀ ਨਹੀਂ ਮਿਲਦਾ। ਵਾਹਿਗੁਰੂ ਇਹਨਾਂ ਖੇਤਾਂ ਅਤੇ ਕਿਰਤੀ ਲੋਕਾਂ ਨੂੰ ਹਮੇਸ਼ਾ ਚੜ੍ਹਦੀ ਕਲਾ ਬਖਸ਼ਣ।
ਆਹ ਤਾਂ ਲਵੇ ਇਹਦੇ ਥੱਲੇ ਮਿੱਟੀ ਖੁਰ ਕੇ ਗਈ ਆ। ਆ ਵੀ ਆ ਗਈ, ਤੁਹਾਡੇ ਇੱਧਰ ਜਾਣ ਨਾਲ ਹੋਇਆ।
ਵਾਹ ਦੇ ਖੇਤ।
ਹਾਂ, ਇੱਥੋਂ ਇੱਥੋਂ ਲੈ ਕੇ ਟਿਕਾਈ ਹੈ ਨਾ ਆਪਾਂ ਇੱਥੇ।
ਐਦੋਂ ਤਾਂ ਮਿੱਟੀ ਚਕਾ ਕੇ ਐ ਪਵਾਈ ਆ।
ਪਹਿਲਾਂ ਤਾਂ ਆਪਾਂ ਦੋ ਕਿੱਲਿਆਂ ਦੀ ਟਿਕਾਈ ਸੀ ਇੱਧਰ ਦੀ।
ਹਾਂ।
ਹਾਂ, ਇਹਨਾਂ ਨੂੰ ਟਿਕਾਈ।
ਠੀਕ। ਉੱਥੋਂ ਤੱਕ ਦੇ ਢਾਈ ਕਿੱਲੇ ਪਿਆ ਇਹਦੀ ਜੇਲ੍ਹ ਦੀ।
ਆਪਣਾ ਲੈਵਲ ਇਹਦਾ ਫਿਰ ਉੱਚਾ ਕਿ ਨੀਵਾਂ ਡੈਡੀ?
ਠੀਕ ਆ।
ਇਹ ਉੱਚਾ ਨਾ।
ਹਾਂ।
ਆਪਾਂ ਨੂੰ ਉੱਥੇ ਤਾਂ ਬਹੁਤ ਮਿੱਟੀ ਦਿਖਣੀ ਆ। ਉਧਰ ਉਹ ਤੱਕ ਉਧਰ ਨੂੰ ਆ।
ਇਹ ਅਗਲਾ ਇੱਕ ਉੱਚਾ ਰੱਖ ਰਿਹਾ ਜੀ, ਜਿਵੇਂ ਹੁਣ ਕਹਿੰਦੇ ਨੇ ਵੀ ਨੀਵਾਂ ਹੋ ਰਿਹਾ।
ਹਾਂ।
ਅਗਲਾ ਉੱਚਾ।
ਇਹ ਤਾਂ ਫਿਰ ਵੀ
ਆਸਰਾ ਦੀ ਮੈਂ ਮਾਂ ਕਰ ਲੋ ਤਿਆਰੀ।
ਇਹ ਤਾਂ ਫਿਰ ਵੀ ਡੈਡੀ ਬੈਠਾ ਹੋਵੇ, ਹਿੰਮਤ ਇੰਨੀ ਕਰਾ ਕੇ ਜੇ ਮਿੱਟੀ ਚੱਕ ਕੇ ਜਾਵੇ ਨਾ। ਪਰਲੇ ਤੇ ਤਾਂ ਛੱਡ ਲਿਆ ਪਾਣੀ ਫਿਰ ਉਧਰ।
ਟਾਈਮ ਲੱਗ ਜਾਂਦਾ ਬਾਈ।